ਅੱਜ ਸਾਰੇ ਪਿੰਡ ਨੇ ਰਲ ਕੇ ਸਤਿਗੁਰੂ ਜੀ ਅੱਗੇ ਅਰਦਾਸਾਂ ਬੇਨਤੀਆਂ ਕੀਤੀਆਂ ਨੇ ਕਿ ਸੇ ਆਲਪੁਰ ਕਵਾਹੀ ਗੁਰੂ ਰਾਜਵੀਰ ਸਿੰਘ ਜਵੰਦਾ ਨੂੰ ਤੰਦਰੁਸਤੀਆਂ ਦੇ ਦੇ ਰੋਕਤੀਆਂ ਬਖਸ਼ਿਸ਼ ਕਰ ਦੇ ਬੇਨਤੀਆਂ ਕੀਤੀਆਂ ਸਾਰੇ ਪਿੰਡ ਰ ਇਕੱਤਰ ਹੋ ਕੇ ਹਾਂਜੀ ਤੇ ਸਾਰਾ ਪਿੰਡ ਬਹੁਤ ਫਿਕਰਮੰਦਾ ਜੀ ਪੂਰਾ ਬਿਲਕੁਲ ਜਦੋਂ ਉਹਦੀ ਖਬਰ ਸੁਣੀ ਹੈ ਉਸ ਟਾਈਮ ਦੇ ਸਾਰੇ ਪਿੰਡ ਦੇ ਵਿੱਚ ਬੱਚਾ ਬੱਚਾ ਸਾਡਾ ਫਿਕਰਮੰਦਾ ਜੀ ਸਾਰੇ ਵੀ ਬਿਮਾਰਾ ਜਨ ਨੂੰ ਤੰਦਰੁਸਤੀਆਂ ਬਖਸ਼ਣ ਤੇ ਸਾਡੇ ਸਰਪੰਚ ਸਾਹਿਬ ਜੀ ਨੇ ਅੱਜ ਟਾਈਮ ਜਾ ਰਹੇ ਨੇ ਉੱਤੇ ਮੈਲ ਹਸਪੀਟਲ ਦੇ ਕੋਲ ਹੀ ਉਹਨੇ ਪੁੱਛੇ ਨੇ ਜੀ ਸਵਨ ਸਾਹਿਬ ਸਾਡੇ ਹਰਪ੍ਰੀਤ ਸਿੰਘ ਜੀ ਰਾਜੂ ਉਹ ਪਹੁੰਚੇ ਜਿਹੜਾ ਲੈਣ ਉੱਥੇ ਮੁਹਾਲੀ। ਉਹ ਕਿ ਸਾਰੇ ਪਿੰਡ ਦਾ ਲਾਡਲਾ ਸੀ ਜੀ। ਲਾਡਲਾ ਸੀ ਜੀ ਸਾਰੇ ਪਿੰਡ ਦਾ। ਹਾਂ ਜੀ। ਹਾਂ ਜੀ। ਬਹੁਤ ਹੋਣ ਹਾਰ ਮੁੰਡਾ ਸੀਗਾ ਜੀ। ਤੇ ਖਾਨਪਾ ਬਹੁਤ ਇਸਤੀ ਦਾ ਦੁੱਖ ਆ ਜੀ। ਜੀ। ਤੇ ਅੱਜ ਇੱਥੇ ਸਾਰੇ ਫਿਰ ਅਦਾਸ ਕਰਕੇ ਆਟੇ ਹਾਂ ਜੀ ਹਾਂ ਜੀ। ਜੀ ਵੀਰ ਜੀ ਹੁੰਦਾ ਕਿਵੇਂ ਪਿੰਡ ਦੇ ਵਿੱਚ ਕਿੱਦਾਂ ਦਾ ਸੀਗਾ ਪਹਿਲਾਂ ਪੋਸਟ ਵੀ ਸੀਗਾ। ਬਹੁਤ ਜੀ ਬਹੁਤ ਵਧੀਆ ਸੁਭਾਅ ਸੀ ਬਹੁਤ ਨਰਮ ਨੇਕ ਦਿਲ ਇਨਸਾਨ ਸੀ ਜੀ। ਜੀ। ਤੇ ਐਡਾ ਵਧੀਆ ਬੰਦਾ ਜੀ ਕੋਈ ਅੰਤ ਹੀ ਨਹੀਂ। ਔਰ ਤਾਂ ਪਿੰਡ ਸਾਰਾ ਜਵਾਗ ਜਵਾਗ ਵੀ ਗੁਰੂ ਘਰ ਬੇਨਤੀਆਂ ਕਰਦਾ ਵੀ ਉਹਦੀ ਵਿਚਾਰੇ ਦੀ ਸਾਡੀ ਵੀ ਉਮਰ ਚਾਏ ਮਹਾਰਾਜ ਉਹਨੂੰ ਢਾ ਦੇਵੇ ਵਿਚਾਰੇ ਦੀ ਦੇਰ ਹੋਊ ਤਾਂ ਤੰਦਰੁਸਤੀ ਬਖਸ਼ਣ ਗੁਰੂ ਸਾਹਿਬ ਜੀ ਉਹਨੂੰ ਉਹ ਵਿਚਾਰੇ ਦੀ ਲੰਬੀ ਉਮਰ ਹੋ ਜਾਈ ਹਾਂ ਹੁਣ ਹੜ ਬਹੁਤ ਆਏ ਹਾਂ ਹਾਂ ਜੀ ਬਨੇਮੇ ਕਹਦੀ ਸੇਵਾ ਕੀਤੀ ਹੈ ਮਦਦ ਕੀਤੀ ਹੈ ਹਾਂ ਜੀ ਹਾਂ ਜੀ ਸਰਪੰਚ ਸਾਹਿਬ ਨੇ ਫੋਨ ਕੀਤਾ ਕਹਿੰਦੇ ਜਿਵੇਂ ਤੁਸੀਂ ਪਿੰਡ ਕਹੇਗਾ ਸਾਡੇ ਪਿੰਡ ਦੇ ਵਿੱਚੋਂ ਬਹੁਤ ਵਾਇਕਤਰ ਕਰਕੇ ਤੇ ਹੜ ਪੀੜਤਾਂ ਦੇ ਲਈ ਅਸੀਂ ਉਹ ਸੇਵਾ ਕਰਦੇ ਪਰਿਵਾਰੀ ਬਹੁਤ ਵਧੀਆ ਅਜਿਹੇ ਵਿੱਚ ਕੀ ਕਹੋਗੇ ਇਸ ਤਰ੍ਹਾਂ ਰਾਜਵਾਲ ਜੋ ਮਤਲਬ ਜਦੋਂ ਸ਼ਿਮਲੇ ਨੂੰ ਜਾ ਰਹੇ ਰਾਜ ਰਸਤੇ 'ਚ ਉਹਨਾਂ ਦੀ ਬਾਈਕ ਇੱਕ ਗਾਂ ਨਾਲ ਟਕਰਾਈ ਜਿਨ੍ਹਾਂ ਨਾਲ ਥੋੜੇ ਜਿਨਾਂ ਦੇ ਸਿਰਚ 6:00 ਵਜੇ ਥੋੜਾ ਜਿਹਾ ਕ੍ਰਿਟੀਕਲ ਜਿੱਦਾਂ ਦੱਸ ਰਹੇ ਨੇ ਬਾਕੀ ਸਾਡੇ ਸਰਪੰਚ ਹਰਪੀ ਸਿੰਘ ਰਾਜੂ ਪਹੁੰਚ ਰਹੇ ਨੇ ਉੱਥੇ ਜਾ ਕੇ ਸਾਨੂੰ ਜੋ ਦੱਸਣਗੇ ਤੁਸੀਂ ਸਾਰੇ ਇੱਥੇ ਅੱਜ ਫਿਰ ਇਕੱਠੇ ਹੋਏ ਹੋਈਏ ਅਸੀਂ ਉਹਨਾਂ ਦੀ ਤੰਦਰੁਸਤੀ ਤੰਦਰੁਸਤੀ ਲਈ ਅਸੀਂ ਸਾਰੇ ਮਤਲਬ ਇਕੱਠੇ ਹੋਏ ਆ ਅਰਦਾਸ ਪ੍ਰਮਾਤਮਾ ਮੂਰੇ ਕਰਦੇ ਆ ਵੀ ਉਹਨੂੰ ਤੰਦਰੁਸਤੀ ਬਖਸ਼ ਜੀ ਹਾਂਜੀ ਵੀਰ ਜੀ ਕਿਸ ਤਰ੍ਹਾਂ ਭਈ ਤੰਦਰੁਸਤੀ ਦੇ ਸਾਰੇ ਇਕੱਠੇ ਹੋਇਆ ਹਾਂਜੀ ਹਾਂਜੀ ਵੀਰ ਜੀ ਸਾਰਾ ਪਿੰਡ ਤੰਦਰੁਸਤੀ ਦੇ ਹੋਇਆ ਅਰਦਾਸ ਕੀਤੀ ਆ ਪ੍ਰਮਾਤਮਾ ਦੇ ਅੱਗੇ ਚੜ੍ਹਦੀ ਕਲਾ ਰੱਖਣਾ ਬਹੁਤ ਵਧੀਆ ਬੰਦਾ ਸੀ ਬਹੁਤ ਵਧੀਆ ਮਾਨਨ ਹਾਲ ਸੀ ਹਾਂਜੀ ਹਾਂਜੀ ਬਹੁਤ ਵਧੀਆ ਠੀਕ ਹੈ ਉਹ ਹਾਂਜੀ ਅਰਦਾਸ ਕੀਤੀ ਆ ਹਾਂਜੀ ਅਰਦਾਸ ਕੀਤੀ ਆ ਮਹਾਰਾਜ ਉਹਨੂੰ ਤੰਦਰੁਸਤੀ ਬਖਸ਼ੇ ਬੇਟਾ ਬਹੁਤ ਚੰਗਾ ਪਰਿਵਾਰ ਆ ਜੀ ਬਹੁਤ ਚੰਗਾ ਪਰਿਵਾਰ ਆ ਬੱਚੇ ਦਾ ਤਾਂ ਕੋਈ ਅੰਤ ਨਹੀਂ ਜੀ ਉਹ ਆਪੇ ਉਹ ਵੀ ਬਹੁਤ ਹੋਰ ਪਰਮਾਰਥ ਸੀ ਬੰਦਾ ਸਾਰਿਆਂ ਦੀ ਮਰਦ ਕਰਨ ਵਾਲਾ ਸੀ ਜੀ ਪਰ ਇਹ ਸੁਣ ਕੇ ਤਾਂ ਜਾਣੀ ਜੀ ਬਹੁਤ ਦੁੱਖ ਹੋਇਆ ਬਈ ਹੈ ਇਹ ਤਾਂ ਕਿ ਮੈਕਸੀਡੈਂਟ ਹੋ ਗਿਆ ਸੱਚੇ ਪਾਤਸ਼ਾਹ ਹੱਥ ਦੇ ਕੇ ਰੱਖੇ ਜੀ ਆਹ ਹਾ ਕਿਤਾ ਬਹੁਤ ਪਿਆਰਾ ਬੱਚਾ ਜੀ ਬਹੁਤ ਹੀ ਹੁਣ ਹਰ ਬੱਚਾ ਜੀ ਵਾਹਿਗੁਰੂ ਉਹਨੂੰ ਤੰਦਰੁਸਤੀ ਤੇ ਵੀ ਲੰਬੀ ਉਮਰ ਬਖਸ਼ੇ ਸਾਡੀ ਮਰ ਵੀ ਉਹਨੂੰ ਲੱਗੇ ਅਸੀਂ ਪਰਮਾਤਮਾਗੇ ਇਹ ਅਰਦਾਸ ਕਰਦੇ ਹਾਂ ਸਾਰਾ ਪਿੰਡ ਇਕੱਠਾ ਹੋ ਕੇ ਸਾਡੇ ਨਗਰ ਦਾ ਨਾਮ ਨੇ ਦੁਨੀਆ ਚ ਰੌਸ਼ਨ ਕੀਤਾ ਜੀ ਬਹੁਤ ਹੀ ਪਰਵਾਰ ਬਹੁਤ ਹੀ ਭਲਾ ਮਾਨਸਪਤਾ ਜੀ ਅੱਜ ਸਾਰੇ ਪਿੰਡ ਨੇ ਰਲ ਕੇ ਸਤਗੁਰੂ ਜੀ ਅਗੇ ਅਰਦਾਸਾਂ ਬੇਨਤੀਆਂ ਕੀਤੀਆਂ ਨੇ ਕਿਸੇ ਕਾਲਪੁਰ ਕਵਾਹੀ ਗੁਰੂ ਰਾਜਵੀਰ ਸਿੰਘ ਜਵੰਦਾ ਨੂੰ ਤੰਦਰੁਸਤੀਆਂ ਦੇ ਰੋਕਤੀਆਂ ਬਖਸ਼ਿਸ਼ ਕਰਦੇ ਆ ਬੇਨਤੀਆਂ ਕੀਤੀਆਂ ਸਾਰੇ ਪਿੰਡ ਰ ਇਕੱਤਰ ਹੋ ਕੇ ਤੇ ਸਾਰਾ ਪਿੰਡ ਮਦਦ ਫਿਕਰਮੰਦ ਹੈ ਜੀ ਪੂਰਾ ਬਿਲਕੁਲ ਸਾ ਜਦੋਂ ਉਹਦੀ ਖਬਰ ਸੁਣੀ ਹੈ ਉਸ ਟਾਈਮ ਦੇ ਸਾਰੇ ਪਿੰਡ ਦੇ ਵਿੱਚ ਬੱਚਾ ਬੱਚਾ ਸਾਡਾ ਫਿਕਰਮੰਦ ਹੈ ਜੀ ਸਾਰੇ ਵੀ ਵੀ ਮਹਾਰਾਜ ਨੂੰ ਤੰਦਰੁਸਤੀਆਂ ਬਖਸ਼ਣ ਤੇ ਸਾਡੇ ਸਰਪੰਚ ਸਾਹਿਬ ਜੀ ਨੇ ਇਸ ਟਾਈਮ ਜਾ ਰਹੇ ਨੇ ਉੱਥੇ ਮਹਿਲ ਹਸਪੀਟਲ ਦੇ ਕੋਲ ਇਹਨਾਂ ਪਹੁੰਚੇ ਨੇ ਜੀ ਸਵਨ ਸਾਹਿਬ ਸਾਡੇ ਹਰਪ੍ਰੀਤ ਸਿੰਘ ਜੀ ਰਾਜੂ ਉਹ ਪਹੁੰਚਣ ਵਾਲੇ ਨੇ ਉੱਥੇ ਮੁਹਾਲੀ ਉਹ ਸਾਰੇ ਪਿੰਡ ਦਾ ਲਾਡਲਾ ਸੀਗਾ ਜੀ ਲਾਡਲਾ ਸੀਗਾ ਜੀ ਸਾਰੇ ਪਿੰਡ ਦਾ ਹਾਂਜੀ ਹਾਂਜੀ ਬਹੁਤ ਹੋਣ ਹਾਰ ਮੁੰਡਾ ਸੀਗਾ ਜੀ ਤੇ ਸਾਨੂੰ ਤਾਂ ਬਹੁਤ ਇਸ ਟੀ ਦਾ ਦੁੱਖ ਆ ਜੀ ਤੇ ਅੱਜ ਇੱਥੇ ਸਾਰੇ ਫਿਰ ਅਰਦਾਸ ਕਰਕੇ ਆਟੇ ਹਾਂ ਜੀ ਹਾਂ ਜੀ ਜੀ ਵਰਜੂ ਦਾ ਕਿਵੇਂ ਪਿੰਡ ਦੇ ਵਿੱਚ ਕਿਦਾਂ ਦਾ ਸੀਗਾ ਪਹਿਲਾਂ ਪੋਸਟ ਵੀ ਸੀਗਾ ਬਹਾਂ ਜੀ ਬਹੁਤ ਵਧੀਆ ਸੁਭਾਅ ਸੀ ਬਹੁਤ ਨਰਮ ਨੇਕ ਦਿਲ ਇਨਸਾਨ ਸੀ ਜੀ ਤੇ ਐਡਾ ਵਧੀਆ ਬੰਦਾ ਜੀ ਕੋਈ ਅੰਤ ਹੀ ਨਹੀਂ ਸਾਡਾ ਤਾਂ ਪਿੰਡ ਸਾਰਾ ਜਵਾਗ ਜਵਾਗ ਵੀ ਗੁਰੂ ਘਰ ਬੇਨਤੀਆਂ ਕਰਦਾ ਵੀ ਉਹਦੀ ਵਿਚਾਰੇ ਦੀ ਸਾਡੀ ਵੀ ਉਮਰ ਚਾਹੇ ਮਹਾਰਾਜ ਉਹਨੂੰ ਢਾ ਦੇਵੇ ਵਿਚਾਰੇ ਦੀ ਤੇ ਰਹੂ ਤਾਂ ਤੰਦਰੁਸਤੀ ਬਖਸ਼ਣ ਗੁਰੂ ਸਾਹਿਬ ਜੀ ਉਹਨੂੰ ਬਚਾਰੇ ਦੀ ਲੰਬੀ ਉਮਰ ਹੋ ਗਈ ਹੁਣ ਹੜ ਬਹੁਤ ਆਏ ਹਾਂ ਹਾਂ ਜੀ ਬਨੇਮ ਕਹਦੀ ਸੇਵਾ ਕੀਤੀ ਹੈ ਮਦਦ ਕੀਤੀ ਹੈ ਹਾਂ ਜੀ ਹਾਂ ਜੀ ਸਪੰਦ ਸਾਹਿਬ ਨੇ ਫੋਨ ਕੀਤਾ ਕਹਿੰਦੇ ਜਿਵੇਂ ਤੁਸੀਂ ਪਿੰਡ ਕਹੇਗਾ ਸਾਡੇ ਪਿੰਡ ਦੇ ਵਿੱਚੋਂ ਬਹੁਤ ਵਾਇਕ ਇਕਤਰ ਕਰਕੇ ਤੇ ਹੜ ਪੀੜਤਾਂ ਦੇ ਲਈ ਅਸੀਂ ਉਹ ਸੇਵਾ ਕਰਕੇ ਪਰਿਵਾਰੀ ਬਹੁਤ ਵਧੀਆ ਪਰਿਵਾਰ ਹਾਂ ਜੀ ਵੀਰ ਕੀ ਕਹੋਗੇ ਕਿਸ ਤਰ੍ਹਾਂ ਰਾਜਵੀਰ ਜੋ ਮਤਲਬ ਜਦੋਂ ਸ਼ਿਮਲੇ ਨੂੰ ਜਾ ਰਹੇ ਰਾਜ ਰਸਤੇ 'ਚ ਉਹਨਾਂ ਦੀ ਬਾਈਕ ਇੱਕ ਗਾਂ ਨਾਲ ਟਕਰਾਈ ਜਿਨ੍ਹਾਂ ਨਾਲ ਥੋੜੇ ਜਿਨ੍ਹਾਂ ਦੇ ਸਿਰ 'ਚ 6:00 ਵਜੇ ਉਹੜਾ ਯਾ ਕ੍ਰਿਟੀਕਲ ਜਿੱਦਾਂ ਦੱਸ ਰਹੇ ਨੇ ਬਾਕੀ ਸਾਡੇ ਸਰਪੰਚ ਹਰਪੀ ਸਿੰਘ ਰਾਜੂ ਪਹੁੰਚ ਰਹੇ ਨੇ ਉੱਥੇ ਜਾ ਕੇ ਸਾਨੂੰ ਜੋ ਦੱਸਣਗੇ ਤੁਸੀਂ ਸਾਰੇ ਇੱਥੇ ਅੱਜ ਫਿਰ ਇਕੱਠੇ ਹੋਏ ਹੋਈਏ ਅਸੀਂ ਉਹਨਾਂ ਦੀ ਤੰਦਰੁਸਤੀ ਲਈ ਅਸੀਂ ਸਾਰੇ ਮਤਲਬ ਇਕੱਠੇ ਹੋਏ ਆਂ ਅਰਦਾਸ ਪ੍ਰਮਾਤਮਾ ਮੂਰੇ ਕਰਦੇ ਆਂ ਵੀ ਉਹਨੂੰ ਤੰਦਰੁਸਤੀ ਬਖਸ਼ੋ ਜੀ ਹਾਂਜੀ ਵੀਰ ਜੀ ਕਿਸ ਤਰ੍ਹਾਂ ਭਾਈ ਤੰਦਰੁਸਤੀ ਦੇ ਸਾਰੇ ਇਕੱਠੇ ਹੋਏ ਹਾਂਜੀ ਹਾਂਜੀ ਵੀਰ ਜੀ ਸਾਰਾ ਪਿੰਡ ਤੰਦਰੁਸਤੀ ਲਈ ਹੋਇਆ ਅਰਦਾਸ ਕੀਤੀ ਆ ਪ੍ਰਮਾਤਮਾ ਦੇ ਅੱਗੇ ਚੜ੍ਹਦੀ ਕਲਾ ਰੱਖਣਾ ਬਹੁਤ ਵਧੀਆ ਬੰਦਾ ਸੀ ਬਹੁਤ ਵਧੀਆ ਮਨਨ ਹਾਲ ਸੀ ਹਾਂਜੀ ਹਾਂਜੀ ਬਹੁਤ ਵਧੀਆ ਠੀਕ ਹੈ ਹਾਂ ਅਰਦਾਸ ਕੀਤੀ ਆ ਹਾਂ ਜੀ ਅਰਦਾਸ ਕੀਤੀ ਆ ਮਹਾਰਾਜ ਉਹਨੂੰ ਕੰਨ ਦ੍ਰਿਸ਼ਟੀ ਬਖਸ਼ੇ ਬੇਟਾ ਬਹੁਤ ਚੰਗਾ ਪਰਿਵਾਰ ਆ ਜੀ ਬਹੁਤ ਚੰਗਾ ਪਰਿਵਾਰ ਬੱਚੇ ਦਾ ਕੋਈ ਜਾਂਤੀ ਨਹੀਂ ਜੀ ਔਰ ਆਪੇ ਉਹ ਵੀ ਬਹੁਤ ਔਰਤਾਂ ਭਰਾ ਮਾਸੂਸੀ ਬੰਦਾ ਸਾਰਿਆਂ ਦੀ ਮਦਦ ਕਰਨ ਵਾਲਾ ਸੀ ਜੀ ਇਹ ਸੋਕੇ ਦਾ ਜਾਣੀ ਜੀ ਬਹੁਤ ਡੋਖ ਹੋਇਆ ਬਈ ਹੈ ਇਹਦਾ ਕਿ ਐਕਸੀਡੈਂਟ ਹੋ ਗਿਆ ਸੱਚੇ ਪਾਤਸ਼ਾਹ ਹੱਥ ਦੇ ਕੇ ਰੱਖੇ ਜੀ ਬਹੁਤ ਪਿਆਰਾ ਬੱਚਾ ਜੀ ਬਹੁਤ ਹੀ ਹੁਣ ਹਰ ਬੱਚਾ ਵਾਹਿਗੁਰੂ ਉਹਨੂੰ ਤੰਦਰੁਸਤੀ ਦੇਵੇ ਲੰਬੀ ਉਮਰ ਬਖਸ਼ੇ ਸਾਢੀ ਮਰ ਵੀ ਉਹਨੂੰ ਲੱਗੇ ਜੀ ਅਸੀਂ ਪ੍ਰਮਾਤਮਾ ਅਗੇ ਅਰਦਾਸ ਕਰਦੇ ਹਾਂ ਸਾਰਾ ਪਿੰਡ ਇਕੱਠਾ ਕਰਕੇ ਸਾਡੇ ਨਗਰ ਦਾ ਨਾਮ ਉਹਨੇ ਦੁਨੀਆ ਚ ਰੌਸ਼ਨ ਕੀਤਾ ਜੀ ਬਹੁਤ ਹੀ ਪਰਵਾਰ ਬਹੁਤ ਹੀ ਭਲਾ ਮਨਸ ਬੱਚਾ